ਨਾਬਾ ਸ਼ਹਿਰ ਦੇ ਇਲਾਕੇ ਮੋਤੀ ਬਾਹ ਵਿਖੇ ਨਗਰ ਕੌਂਸਲ ਦੇ ਵੱਲੋਂ ਅੱਜ ਕਰੋੜਾ ਰੁਪਏ ਦੀ ਜ਼ਮੀਨ ਦਾ ਕਬਜ਼ਾ ਛੁੜਵਾਇਆ ਗਿਆ ਤੋਂ ਅੰਦਾਜ਼ਾ ਦਈਏ ਕਿ 4 ਵਿਗੇ ਜ਼ਮੀਨ ਤੇ ਕਬਜ਼ਾ ਜੋਗਾ ਸੀ ਨਾਮ ਦੇ ਵਿਅਕਤੀ ਵੱਲੋਂ ਕੀਤਾ ਗਿਆ ਸੀ ਅਤੇ ਜਿਸ ਦਾ ਕੋਰਟ ਵਿੱਚ ਕੇਸ ਚੱਲ ਰਿਹਾ ਸੀ ਪਰ ਨਗਰ ਕੌਂਸਲ ਵੱਲੋਂ ਕੇਜ ਜਿੱਤ ਲਿਆ ਅਤੇ ਅੱਜ ਪੀਲਾ ਬੰਦਾ ਚਲਾ ਕੇ ਕਬਜ਼ਾ ਕਰ ਲਿਆ ਗਿਆ ਇਸ ਮੌਕੇ ਦੇ ਨਗਰ ਕੌਂਸਲਰ ਦੀ ਪ੍ਰਧਾਨ ਸੁਜਾਤਾ ਜੈਦਾ ਅਤੇ ਕਰਤਿ ਸਾਧਕ ਅਸਰ ਗੁਰਚਰਨ ਸਿੰਘ ਨੇ ਕੀ ਕੁਝ ਕੀਤਾ ਤੁਸੀਂ ਆਪ ਵੀ ਦੇਖੋ ਸੁਣੋ ਇਹ ਕਟੋਕਟ 20 25 ਸਾਲ ਪੁਰਾਣੀ ਜਗ੍ਹਾ ਇਹ ਜਿਹੜੀ ਕਿ ਇਸ ਤਰ੍ਹਾਂ ਹੀ ਪਈ ਸੀ ਹੌਲੀ ਹੌਲੀ ਲੋਕਾਂ ਦਾ ਕਬਜ਼ਾ ਹੋ ਰਿਹਾ ਸੀ ਤੇ ਹੁਣ 2200 ਦਾ ਜਗ੍ਹਾ ਇਹ ਜਿਹੜੀ ਕਿ ਨਗਰ ਕੌਂਸਲ ਨੇ ਆਪਣੀ ਛੁੜਾ ਕੇ ਤੇ ਇੱਥੇ ਅਸੀਂ ਕੋਈ ਵਧੀਆ ਲੋਕਾਂ ਨੂੰ ਪਾਰਕ ਵਗੈਰਾ ਦਵਾਉਣ ਦਾ ਬਾਬਾ ਕਿੰਨੇ 2200 ਤੁਸੀਂ ਕਹਿ ਰਹੇ ਹੋ ਇਹ ਪੂਰੀ ਨਹੀਂ ਹੈਗੀ ਇਮੇ ਇਥੇ ਕਾਫੀ ਕੰਸਟਰਕਸ਼ਨ ਵੀ ਹੋ ਗਈ ਰੂਮੋ ਛੜਾਉਂਗੇ ਵੀ ਫਿਲਹਾਲ ਜੀ ਸਾਨੂੰ ਇੰਨੇ ਕੁ ਦੇ ਉਹਨਾਂ ਨੇ ਵੀ ਜਿਹੜੀ ਓਪਨ ਪਈ ਹੈ ਅਸੀਂ ਉਹਨੂੰ ਆਪਣੇ ਕਬਜ਼ੇ ਵਿੱਚ ਕਰ ਰਹੇ ਹਾਂ ਤੇ ਬਾਕੀ ਜਦੋਂ ਫਿਰ ਕੋਰਟ ਦੇ ਆਰਡਰ ਹੋਣਗੇ ਉਸ ਚੀਜ਼ ਤੇ ਤੇ ਫਿਰ ਉਹਦੋਂ ਦੇਖਿਆ ਜਾਏਗਾ ਕਿ ਦੀ ਕੀਮਤ ਜੀ ਕਰੋਨਾ ਵਿੱਚ ਹੈਗੀ ਤੇ ਲੋਕਾਂ ਨੇ ਐਵੇਂ ਆ ਕਿ ਪਹਿਲਾਂ ਸਰਕਾਰੀ ਜਗ੍ਹਾ ਕਾਫੀ ਦਫੀਆਂ ਹੋਈਆਂ ਨੇ ਉਹ ਲੋਕੀ ਦਬਵਾਉਂਦੇ ਵੀ ਨਹੀਂ ਕਮੇਟੀ ਦੀ ਜਗ੍ਹਾ ਬਟ ਸਾਨੂੰ ਇਹ ਹੈ ਕਿ ਕਮੇਟੀ ਦੇ ਜਿੰਨੇ ਵੀ ਕਬਜ਼ੇ ਹੋਏ ਹੋਏ ਨੇ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਖਾਲੀ ਕਰਵਾ ਕੇ ਤੇ ਇੱਕ ਬੁਦੀ ਨੂੰ ਨਗਰ ਕੌਂਸਲ ਇਸ ਜਗ੍ਹਾ ਦੇ ਕਿੱਦਾਂ ਦੇ ਵਰਤੋਂ ਵਾਸਤੇ ਨੂੰ ਜਿਹੜਾ ਖਾਲੇ ਗਿਆ ਇੱਥੇ ਜੀ ਸਾਡਾ ਪਲਾਨ ਇਹ ਹੈ ਕਿ ਇੱਥੇ ਵਾਰਡ ਲੱਗੇ ਬੁਤੀਪੂਰਾ ਲੱਗੇ ਤੇ ਉੱਥੇ ਪਾਣੀ ਦੀ ਬਹੁਤ ਕਿੱਲਤ ਰਹਿੰਦੀ ਹੈ ਸਾਡਾ ਪਲਾਨ ਇਹ ਹੈ ਕਿ ਅਸੀਂ ਇੱਥੇ ਪਾਣੀ ਦਾ ਬੋਰ ਕਰਵਾਵਾਂਗੇ ਤੇ ਲੋਕਾਂ ਲਈ ਸੜਕ ਦੇ ਵਿੱਚੋਂ ਵਿੱਚ ਬੜਾ ਵਧੀਆ ਜਿਹਾ ਉਹਨਾਂ ਨੂੰ ਪਾਰਕ ਦਵਾਂਗੇ ਤਾਂ ਜੋ ਕੱਲ ਨੂੰ ਇਸ ਜਗ੍ਹਾ ਤੇ ਦੁਬਾਰਾ ਕਬਜ਼ਾ ਕਬਜ਼ਾ ਜੀ ਲਗਭਗ 20-25 ਸਾਲ ਪਰਾਦਾ ਜੀ ਕੋਰਟ ਦੇ ਵਿੱਚ ਕੇਸ ਫਾਇਲ ਕੀਤਾ ਐ ਐਗਜ਼ੀਕਿਊਸ਼ਨ ਪਾਈ ਉਸ ਤੋਂ ਬਾਅਦ ਅੱਜ ਕੋਰਟ ਦੇ ਆਰਡਰਾਂ ਦੇ ਅਕੋਰਡਿੰਗ ਵੀ ਕਬਜ਼ਾ ਲਿਆ ਇਹ ਕਬਜ਼ਾ ਜੀ ਤਨਗੋ ਸਾਹਿਬ ਕੋਲੇ ਫਾਇਲ ਐ ਤੇ ਜਿੰਨੀ ਜਗ੍ਹਾ ਦਾ ਕੋਰਟ ਦਾ ਆਰਡਰ ਉਹਨੀ ਜਗ੍ਹਾ ਦੀ ਕਬਜ਼ਾ ਲਿਆ ਘਰ ਵਗੈਰਾ ਵੀ ਬੜਾ ਲੱਤਾਂ ਜਾ ਰਹੇ ਹਜੇ ਥਾਂਨੇ ਪੂਰਾ ਆਈਡੈਂਟੀਫਾਈ ਨਹੀਂ ਕੀਤਾ ਬਾਅਦ ਵਿੱਚ ਅੱਦਾ ਕੀਤਾ ਜਾਏਗਾ ਹਾਂਜੀ ਉਹ ਰਿਪੋਰਟ ਦੇਖ ਕੇ ਚੈੱਕ ਕਰ ਲਿਆ ਜੀ ਜਿੰਨੇ ਇੱਥੇ ਤਾਂ ਕਾਫੀ ਘਰ ਵੀ ਪੈ ਚੁੱਕੇ ਨੇ ਫਿਰ ਘਾਹ ਦਾ ਘਰ ਵੀ ਢੋਹ ਢਾਈ ਜਾਣ ਉਹ ਫਿਰ ਤਾਂ ਅਹੀ ਜਾਣਗੇ ਜੀ ਕਟਦੇ ਆ ਆਰਡਰ ਤੇ ਗੁੱਸਾ ਪਹਿਲਾਂ ਉਹਨਾਂ ਕੋਲ ਨੋਟਿਸ ਦਿੱਤਾ ਜਾਊਗਾ ਜਾਂ ਕਿੱਦਾਂ ਇਹਦਾ ਆਰਡਰ ਹੈ ਜੀ ਨੋਟਿਸ ਇਹਦੇ ਵਿੱਚ ਜਾਊਗਾ ਸਿੱਧਾ ਕਬਜ਼ਾ ਲੈ ਹੈਗਾ ਕੋਈ ਵਿੱਚ ਤੁਹਾਡੀ ਨੋਟਿਸ ਰਹਿਾਇਸ਼ ਇਹ ਸਾਡੀ ਨੋਟਿਸ ਚ ਕੋਈ ਕਰਨੀ ਹੈਗਾ ਓਪਨ ਸਾਰੀ ਜਗ੍ਹਾ ਇਹ ਨੋਟ ਦੇ ਵਿੱਚ ਵੀ ਓਪਨ ਲਈ ਆਰਡਰ ਹੈ ਇਹ ਆਪਣੇ ਕਮੇਟੀ ਦੀ ਜਗ੍ਹਾ ਜਿਹਨਾਂ ਨਾਬੇ ਦੀ ਰਿਕਰਡ ਮਾਲ ਦੇ ਵਿੱਚ ਤੇ ਆਪਣੇ ਮਾਨਯੋਗ ਜੱਜ ਸਾਹਿਬ ਤਨਿਸ਼ ਗੋਇਲ ਜੀ ਦੇ ਹੁਕਮਾਂ ਨਾਲ ਅੱਜ ਉਹਦਾ ਕਬਜ਼ਾ ਕਰਾਇਆ ਗਿਆ ਟੋਟਲ 4 ਕਨਾਲ ਜਗ੍ਹਾ ਦਾ ਮੋਕੇ ਵੀ ਨਹੀਂ ਲੋਕਾਂ ਦਾ ਜਦਾਂ ਲੱਗਿਆ ਕਰਦਾ ਆ ਕਾਰਨਾਮਾ ਵੀ ਕਿੰਨੇ ਕਿ ਟਾਈਮ ਤੋਂ ਸੀਗਾ ਇੱਥੇ ਕੱਪਿਆ ਕੀਤਾ ਹੋਇਆ ਇਹ ਜੋ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਕੱਪੇਦਲਦਾਰ ਹੈ ਕਿਹੜੀ ਕਿਹੜੀ ਪਾਰਟੀ ਦਾ ਬਾਬਾ ਇਹ ਹਾਈ ਕੋਰਟ ਦਾ ਬਾਬਾ ਕੋਰਟ ਨਾ ਬਾਬਾ ਕੋਰਟ ਨਾ 10 ਮਿੰਟ ਨਗਰ ਕੌਂਸਲ ਵਰਸਸ ਕੀਰੇ ਕੇਸ ਚੱਲਦਾ ਸੀ ਇਹ ਗੁਰਮੀਤ ਸਿੰਘ ਸੋਨਾਂ ਗੁਰਪ੍ਰੀਤ ਸਿੰਘ ਗੁਰਮਤ ਕੋਰ ਡਾਕਟਰ ਗੁਰਪਤਨੀਕ ਸਿੰਘ ਗੋਰਤ ਚਿਤਵਨ ਗੋਰ ਡਾਕਟਰ ਗੁਰਪਜਨੀਕ ਜੀ ਇਹਨਾਂ ਇਹਨਾਂ ਦੇ ਉੱਪਰ ਦਿੱਸਤ ਉਹ ਸਾਰਾ ਖਾਲੀ ਕਰਾਂ ਦੇ ਹਾਂਜੀ ਹਾਂਜੀ ਚਾਰ ਕ ਨਾਲ ਜਗਾ ਸੀ ਇਹ ਟੋਟਲ ਟੋਟਲ ਸਾਰੀ ਇਹ ਇੱਕ ਅਬਜਾ ਸੀ ਇਹ ਤੁਹਾਨੂੰ ਬੇਡਿੰਗ ਪਣੀ ਹੋਈ ਹੈ ਇੱਥੇ ਕੀ ਹੈ ਕਿ ਇਸ ਤਰ੍ਹਾਂ ਖਾਲੀ ਜਗਾ ਹੈ ਤੇ ਕੁਸ਼ਰ ਕਬੌਰੇ ਮੌਕੇ ਦੇ ਘਾਟ ਆ ਉਹ ਬਾਅਦ ਵਿੱਚ ਨਿਸ਼ਾਨਦੇ ਹੀ ਕਰਕੇ ਪਰਾ ਚੱਲੂਗਾ ਕਿਤਨੀ ਹੁਣ ਕਿੰਨੇ ਦੇ ਜਿਹੜਾ ਕਬਜ਼ਾ ਕੀਤਾ ਹੈ ਟੋਟਲ ਤਕਰੀਬਨ 2 ਕਨਾਲ ਜਗ੍ਹਾ ਹੈ ਜਿਹੜੀ ਖਾਲੀ ਹੈ ਕਿੰਨੀ ਸੀਗੀ ਟੋਟਲ 4 ਕਨਾਲ ਦਾ ਨੰਬਰ ਹੈ ਅਜੇ 2 ਕਨਾਲ ਅਜੇ ਰਹਿੰਦੀ ਹੈ ਉਹ ਕਬਜ਼ੇ ਹੈਗੇ ਨਜਾਇਜ਼ ਅਜੇ ਉਹਨਾਂ ਦੇ ਆਰਡਰ ਨਹੀਂ ਨਹੀਂ ਉਹਨਾਂ ਦੇ ਆਰਡਰ ਹੈਗੇ ਆ ਬਟ ਉਹ ਮਿੰਟੀ ਤੋਂ ਬਾਅਦ ਹੀ ਕਨਫਰਮ ਹੋਏਗਾ ਕਿੱਧਰ ਲਈ ਛੱਡ ਆ ਉਹ ਤੇ ਵਿੱਚ ਕਾਫੀ ਕੰਸਟਰਕਸ਼ਨ ਵੀ ਆ ਜੇ ਘਰ ਆਉਂਦੇ ਨੇ ਘਰ ਵਿੱਚ ਜਿਹੜੇ ਹੈਗੇ ਲੈ ਜਾਣ ਆ ਉਹਦੀ ਕਾਰਵਾਈ ਉਸ ਸਾਹਿਬ ਨਾਲ ਹੋਏਗੀ ਜੋ ਤੁਹਾਨੂੰ ਰਿਪੋਰਟ ਕਰ ਦਾਂਗੇ ਜਿਹੜੇ ਘਰ ਵਿੱਚ ਆਏ ਉਹਨਾਂ ਦੇ ਜੋ ਆਰਡਰ ਹੋਣਗੇ ਘਰ ਤੋਂ ਆਉਂਦੇ ਆ ਤਾਂ ਉਸ ਸਾਹਿਬ ਨਾਲ ਕਾਰਵਾਈ ਹੋਏਗੀ ਅਗਰ ਕੋਈ ਕੰਮ ਦੇ ਵਿੱਚ ਚਾਰ ਬੰਦੇ ਨਾਰਾਜ਼ ਹੋਣ ਤੇ 400 ਬੰਦਾ ਖੁਸ਼ ਹੋਵੇ ਤਾਂ ਉਹ ਕੰਮ ਕਰ ਦੇਣਾ ਚਾਹੀਦਾ ਨਗਰ ਕੌਂਸਲ ਵੱਲੋਂ ਅੱਜ ਜੋਗਾ ਸਿੰਘ ਨਾਮ ਦਾ ਕੋਈ ਵਿਅਕਤੀ ਹੈ ਇੱਥੇ ਜਿਹਦੇ ਵੱਲੋਂ ਕਾਫੀ ਸਾਲਾਂ ਤੋਂ ਜਿਹੜਾ ਇੱਥੇ ਕਬਜ਼ਾ ਕੀਤਾ ਹੋਇਆ ਸੀ ਤੇ ਅੱਜ ਨਗਰ ਕੌਂਸਲ ਵੱਲੋਂ ਇਹ ਕਬਜ਼ਾ ਲਿਆ ਗਿਆ ਸਾਰੀ ਨਗਰ ਕੌਂਸਲ ਦੀ ਟੀਮ ਕਾਨਗੋ ਸਾਹਿਬ ਈਓ ਸਾਹਿਬ ਐਸਚਓ ਸਾਹਿਬ ਪੂਰੇ ਦਫ਼ਤਰ ਹੈ ਜਿਹੜਾ ਮਹੱਲਾ ਵਾਸੀ ਸਾਰੇ ਖੜੇ ਨੇ ਤੇ ਇਹ ਕਬਜ਼ਾ ਬੜਾ ਸ਼ਾਂਤੀਪੂਰਵਕ ਤਰੀਕੇ ਨਾਲ ਲੈ ਲਿਆ ਗਿਆ ਹੈ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਅੱਗੇ ਇੱਥੇ ਹੋਣਾ ਕੀ ਹੈ ਉਹਦਾ ਪਲਾਨ ਵੀ ਪਹਿਲਾਂ ਹੀ ਹੋਇਆ ਕਿਉਂਕਿ ਅੱਜ ਤੋਂ 4 ਮਹੀਨੇ ਪਹਿਲਾਂ ਅਸੀਂ ਪਾਣੀ ਦਾ ਵੱਟਾ ਬੋਰ 1100 ਫੁੱਟ ਤੇ ਪਾਣੀ ਦਾ ਨਵਾਂ ਵੱਡਾ ਬੋਰ ਸਾਡੀ ਬਾਜੀਗਰ ਬਰਾਦਰੀ ਤੇ ਸਾਡੀ ਢੇਹਾ ਬਰਾਦਰੀ ਇੱਥੇ ਰਹਿੰਦੀ ਹੈ ਜਿਨ੍ਹਾਂ ਦੇ ਘਰ ਛੋਟੇ-ਛੋਟੇ ਨੇ ਤੇ ਉੱਥੇ ਪਾਣੀ ਦੀਆਂ ਮੋਟਰਾਂ ਨਹੀਂ ਲਵਾ ਸਕਦੇ ਉਹਦੇ ਕਰਕੇ ਅਸੀਂ ਜਿਹੜਾ ਪਾਣੀ ਦਾ ਵੱਡਾ ਬੋਰ ਜਿਹੜਾ ਇੱਥੇ ਲਵਾਵਾਂਗੇ 45 ਲੱਖ ਦੀ ਲਾਗਤ ਦਾ ਤੇ ਨਾਲ ਜਿਹੜਾ ਇੱਕ ਬਹੁਤ ਸੋਹਣਾ ਪਾਰਕ ਤੁਹਾਡਾ ਸਾਰਿਆਂ ਦਾ ਅਸ਼ੀਰਵਾਦ ਰਵੇ ਵਾਹਿਗੁਰੂ ਦਾ ਅਸ਼ੀਰਵਾਦ ਰਵੇ ਇੱਥੇ ਪਾਰਕ ਬਣੂਗਾ ਤੇ ਜੇ ਹੋ ਸਕਿਆ ਤਾਂ ਨਾਲ ਇੱਕ ਮਹੱਲਾ ਕਲੀਨਿਕ ਵੀ ਇਕ ਨਮੀ ਮਾਲਕ ਲਈ ਨਹੀਂ ਕਿ ਇੱਥੇ ਨਾਲ ਨਵਾਂ ਬਣਾਵਾਂਗੇ ਤੇ ਇਹ ਜਗ੍ਹਾ ਕਿਸੇ ਦੀ ਨਿੱਜੀ ਵਰਤੋਂ ਲਈ ਨਹੀਂ ਆਉਗੀ ਇਹ ਜਗ੍ਹਾ ਪਹਿਲਾਂ ਵੀ ਲੋਕਾਂ ਦੀ ਸੀ ਤੇ ਹੁਣ ਵੀ ਲੋਕ ਹੀ ਵਰਤਣ ਕਿੰਨੇ ਦੀ ਜਗ੍ਹਾ ਇਹ ਕਿਲੋ ਮੌਤ ਕਿੰਨੇ ਦੀ ਦੇਖੋ ਮੈਨੂੰ ਤਾਂ ਲੱਗਦਾ ਵੀ ਜਗ੍ਹਾ ਤੇ 20000 ਰੁਪਏ ਦਾ ਰੇਟ ਲਾਈਏ ਤਾਂ ਘੱਟੋ-ਘੱਟ 7-8 ਕਰੋੜ ਦੀ ਜਗ੍ਹਾ ਹੈਗੀ ਹੈ ਜੀ ਇਹ ਹੂੰ ਕਿੰਨਾ ਖਾਲੀ ਕਰਾਇਆ ਚ ਇਹ ਅੱਜ ਤਕਰੀਬਨ ਦੇਖੋ ਜੀ ਜਿਵੇਂ ਆਨਗੋ ਸਾਹਿਬ ਸਾਨੂੰ ਲੱਠੇ ਤੇ ਨਿਸ਼ਾਨੀ ਦਈ ਜਾ ਰਹੇ ਨੇ ਉਵੇਂ ਵੇਸੀ ਖਾਲੀ ਕਰਾਈ ਜਾ ਰਿਹਾ ਤੇ ਜਿਵੇਂ 2.5 3 ਬਿਗੇ ਦਾ ਕਬਜ਼ਾ ਜਿਹੜਾ ਲਿਆ ਜਾ ਚੁੱਕਿਆ ਚਾਰ ਬਿਗੇ ਟੋਟਲ ਜਗ੍ਹਾ ਜਿਵੇਂ ਜਿਵੇਂ ਮਾਰਕੇਸ਼ਨ ਹੋਈ ਜਾਊਗੀ ਉਹਦੇ ਤੇ ਬਾਕੀ ਦੇ ਕੰਸਟਰਕਸ਼ਨ ਵੀ ਹੋ ਗਏ ਫਿਰ ਘਰ ਵੀ ਟਾਉਂਗੇ ਦੇਖੋ ਜੋ ਜੋ ਆਊਗਾ ਜੀ ਸਾਰਿਆਂ ਨੂੰ ਸਾਰਿਆਂ ਨੂੰ ਖਾਲੀ ਕਰਨਾ ਪੈਣਾ ਕੋਈ ਮੇਰੀ ਉਮਰ 31 ਸਾਲ ਦੀ ਹੋ ਚੁੱਕੀ ਹੈ ਜਦੋਂ ਸਾਡਾ ਜਨਮ ਹੋਇਆ ਅਸੀਂ ਇੱਥੇ ਰਹਿ ਰਹੇ ਹਾਂ ਤੇ ਮੱਛਰ ਮੱਖੀ ਤੋਂ ਅਸੀਂ ਇੰਨਾ ਪ੍ਰੇਸ਼ਾਨ ਸੀ ਮੀਂਹ ਦੇ ਪਾਣੀ ਤੋਂ ਬਰਸਾਤਾ ਤੋਂ ਅਸੀਂ ਪ੍ਰੇਸ਼ਾਨ ਸੀ ਸੱਪ ਜ਼ਲੂੰਡੀ ਤੋਂ ਬਹੁਤ ਪ੍ਰੇਸ਼ਾਨ ਸੀ ਅਸੀਂ ਵੀ ਸਾਨੂੰ ਬਹੁਤ ਦਿੱਕਤਾਂ ਸੀਆਂ ਜੋ ਕਿ ਸਾਡੇ ਅਜ ਪੰਕਜ ਪੱਪੂ ਜੀ ਕਰਕੇ ਸਾਡੀ ਇਹ ਮੁ ਬਹੁਤ ਬਹੁਤ ਵਧੀਆੰਦਾ ਸੇਵਾ ਨਿਭਾਰੇ ਜਿਵੇਂ ਇੱਥੇ ਕਬਜ਼ਾ ਕੀਤਾ ਸੀ ਕਾਫੀ ਸਮੱਸਿਆ ਦਾ ਸੀ ਪਾਣੀ ਖੜਾ ਰਹੇ ਪਈ ਉਹ ਹਾਲਤੀ ਹੁਣ ਨਗਰ ਕੌਂਸਲ ਦੇ ਅੰਡਰ ਆ ਗਿਆ ਕਬਜ਼ਾ ਤਕਰੀਬਨ 25 ਤੋਂ 30 ਸਾਲ ਦਾ ਸੀਗਾ ਜੀ ਤੇ ਹੁਣ ਨਗਰ ਕੌਂਸਲ ਦਾ ਕਬਜ਼ਾ ਸੀ ਬਹੁਤ ਸਾਰੇ ਮੱਲੇ ਬਜ਼ਾਰ ਸਾਰੇ ਬਹੁਤ ਖੁਸ਼ ਹੈ ਜੀ ਇਸ ਗੱਲ ਤੋਂ ਵੀ ਇਹ ਸਾਡੇ ਸਾਸ ਪਈਆ ਹੋਰ ਕੀ ਪ੍ਰੋਬਲਮ ਕੀ ਹੁੰਦੀ ਸੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਇੱਥੇ ਬਾਰਿਸ਼ ਦੇ ਪਾਣੀ ਸੀ ਜੋ ਕਿ ਇੱਥੇ ਇਕੱਤਰ ਹੋ ਜਾਂਦਾ ਸੀਗਾ ਤੇ ਸਭ ਸਲੂਡੀਦਾਰੇ ਮੋਟਰ ਸੀ ਬਿਮਾਰੀਆਂ ਵੀ ਫੈਸਲੇ ਮੱਤੇ ਬਿਮਾਰੀਆਂ ਫੈਨਲ ਦਾ ਬੋਟ ਨਗਰ ਕਾਉਂਸਲ ਕਹਿ ਰਿਹਾ ਪਾਰਕ ਬਣਾਇਆ ਜਾਏਗਾ ਤੇ ਤੁਹਾਡਾ ਵੀ ਜਿਹੜਾ ਹੈਗਾ ਵਧੀਆ ਹੋ ਜਾਊਗਾ ਇੰਦਰ ਨਗਰ ਕਾਉਂਸਲ ਦਾ ਬਹੁਤ ਵਧੀਆ ਹੋ ਫੈਸਲਾ ਜੀ ਇਹ ਜਿਹੜਾ ਇਹ ਪਲਾਟ ਨੂੰ ਕਬਜ਼ਾ ਛਡਾ ਕੇ ਜਿਹੜਾ ਆਪ ਸਾਡੇ ਪਰਸਨ ਵਾਸਤੇ ਜਾਂ ਲੋਕਾਂ ਲਈ ਵਰਤਣ ਵਾਸਤੇ ਇਹ ਪਾਰਕ ਬਣਾਉਣ ਦੀ ਪਲਾਨਿੰਗ ਕਰ ਰਹੇ ਹਨ